ਹਾਂਜੀ, ਅੱਜ ਸਹੀਦ ਸੁਖਚੈਨਦੀਪ ਸਿੰਘ ਸੁੱਖਾ ਕਾਰਗਿਲ, ਜਿਨ੍ਹਾਂ ਦੀ ਅੱਜ 25ਵੀਂ ਸਾਲਾਨਾ ਬਰਸੀ ਉਹਨਾਂ ਦੇ ਗ੍ਰਹਿ ਘਰ ਮਨਾਈ ਗਈ ਆ। ਸੋ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ Ghudani ਕਲਾਂ ਵੱਲੋਂ ਸਹੀਦ ਸੁਖਚੈਨਦੀਪ ਸਿੰਘ ਸੁੱਖਾ ਜੀ ਦੀ ਯਾਦ ਦੇ ਵਿੱਚ ਅੱਜ 200 ਦੇ ਕਰੀਬ ਅਸੀਂ ਬੂਟਾ ਲਾ ਕੇ ਆਏ ਹਾਂ। ਸੋ ਹੁਣ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਦੇ ਮਾਤਾ ਪਿਤਾ ਕੋਲ ਬੈਠੇ ਹਾਂ। ਸੋ ਸਾਡੇ ਦਰਮਿਆਨ TRC channel Ghudani Kalan ਦੀ ਟੀਮ ਵੀ ਪਹੁੰਚੀ ਆ। ਸੋ ਮੈਂ ਆਪਣੇ ਵੱਲੋਂ, ਜਾਣੀ ਕਿ ਲੇਖਕ ਬੰਤ ਘਡਾਣੀ ਵੱਲੋਂ ਅਤੇ ਸਹੀਦ ਸੁਖਚੈਨਦੀਪ ਸਿੰਘ ਸੁੱਖਾ ਜੀ ਦੇ ਮਾਤਾ ਪਿਤਾ ਵੱਲੋਂ ਟੀਮ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਸੋ ਮੈਂ ਇਹੀ ਕਹੂੰਗਾ ਵੀ ਕਾਰਗਿਲ ਸਹੀਦ ਸੁਖਚੈਨਦੀਪ ਸਿੰਘ ਸੁੱਖਾ ਜਦੋਂ ਉਹਨਾਂ ਨੇ ਸ਼ਹੀਦੀ ਪਾਈ, ਉਸ ਸਮੇਂ ਉਹਨਾਂ ਦੀ ਉਮਰ ਬੜੀ ਥੋੜ੍ਹੀ ਸੀ, ਪਰ ਉਹਨਾਂ ਦੀ ਬਰਸੀ ਹਰ ਸਾਲ ਮਨਾਈ ਜਾਂਦੀ ਹੈ। ਪਰ ਮੈਨੂੰ ਇੱਕ ਦੁੱਖ ਤਾਂ ਇਹ ਵੀ ਲੱਗੀ ਵੀ ਪਿੰਡ ਪੱਧਰ 'ਤੇ ਉਹਨਾਂ ਦੀ ਬਰਸੀ ਮਨਾਉਣੀ ਚਾਹੀਦੀ ਸੀ, ਨਹੀਂ ਮਨਾਈ ਗਈ। ਪਰਿਵਾਰ ਵੱਲੋਂ ਮਨਾਈ ਜਾਂਦੀ ਆ, ਜਦੋਂ ਕਿ ਸ਼ਹੀਦ ਕਿਸੇ ਇੱਕ ਪਰਿਵਾਰ ਦੇ ਜਾਂ ਕਿਸੇ ਇੱਕ ਕੌਮ ਦੇ ਨਹੀਂ ਹੁੰਦੇ, ਇਹ ਤਾਂ ਸਰਮਾਇਆ ਹੁੰਦੇ ਨੇ ਕੌਮ ਦੇ, ਸਭ ਦੇ ਹੁੰਦੇ ਨੇ ਸ਼ਹੀਦ। ਇਹਨਾਂ ਦਾ ਸਤਿਕਾਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ। ਸੋ ਮੈਂ ਇਸ ਤੋਂ ਬਾਅਦ ਮਾਤਾ ਜੀ ਨੂੰ ਮਾਈਕ ਦੇਣ ਲੱਗਿਆ ਵੀ ਉਹ ਮਾਤਾ ਜੀ ਸੁੱਖਾ ਜੀ ਦੀ ਉਹਨਾਂ ਦੇ ਸੰਬੰਧ ਵਿੱਚ ਆਪਣੇ ਵਿਚਾਰ ਸਾਂਝੇ ਕਰਨਗੇ। ਮਾਤਾ ਜੀ।
ਠੀਕ ਆ, ਜਿਹੜਾ ਕਹਿੰਦੇ ਹੁੰਦੇ ਨੇ ਗੁਰੂ ਦੇ ਨਾਲ ਲੱਗ ਗਏ ਲੜ, ਸ਼ਹੀਦੀ ਪਾਤੀ ਉਹਨੇ, ਆਪਣੇ ਦੇਸ਼ ਲਈ ਪਾਤੀ। ਅਸੀਂ ਤਾਂ ਕਹਿੰਦੇ ਘਰ ਘਰ ਇਹੋ ਜਿਹੇ ਪੁੱਤ ਜੰਮਣ ਜਿਹੜੇ ਬਹਾਦਰੀਆਂ ਪਾਉਣ, ਆਪਣੇ ਨੌਕਰੀਆਂ ਕਰਨ। ਔਰ ਸਾਨੂੰ ਤਾਂ ਬਹੁਤ ਘਾਟਾ ਵੱਡਾ ਪਿਆ ਹੋਇਆ, ਅਸੀਂ ਇੱਕ ਫਿਰਦੇ ਹਾਂ ਸਾਡੇ ਵੀ।
ਬਿਲਕੁਲ ਮਾਤਾ, ਜਿਹੜੇ ਆ ਬੱਚੇ ਨੇ ਨਾ, ਮਾਂ ਲਈ ਤਾਂ ਬੱਚਾ ਹੀ ਹੁੰਦਾ, ਕੌਮ ਲਈ ਸ਼ਹੀਦ ਹੋ ਗਏ ਉਹ, ਦੇਸ਼ ਕੌਮ ਲਈ ਜਿਹੜਾ ਸ਼ਹੀਦ ਦੀ ਮਾਂ ਇੱਕ ਵੱਖਰਾ ਜਜ਼ਬਾ ਹੁੰਦਾ, ਕਿਉਂਕਿ ਦੇਖੋ ਜਿਹੜੀ ਜ਼ਿੰਦਗੀ ਆ, ਸਵਾਸ ਨੇ, ਉਹ ਮਹਾਰਾਜ ਦੇ ਦੇਣ ਦੇ ਨੇ, ਪਰ ਜਿਹੜੇ ਦੇਸ਼ ਦੇ ਲਈ ਲਾ ਕੇ ਗਏ ਨੇ ਤੁਹਾਡਾ ਬੱਚਾ, ਕੀ ਆ, ਕਿੰਨਾ ਕੁ ਫਖਰ ਹੁੰਦਾ ਜੀ ਅੱਜ ਮਾਤਾ ਜੀ ਆਪ ਜੀ ਦੇ ਬੱਚੇ ਤੇ?
ਲਿਖਣਾ ਤਾਂ ਹੈਗਾ ਹੀ ਆ ਵੀ ਅੰਦਰ ਹੁੰਦਾ, ਮੈਂ ਤਾਂ ਬੈਠੀ ਸੀ ਕਿਸੇ ਦੇ ਸੁਣਾ ਪਰਿਵਾਰ ਦੇ, ਜਦੋਂ ਚੜ੍ਹੇ ਸੂਰਜ ਮੇਰਾ ਮਨ ਇੰਨਾ ਡੋਲਦਾ ਵੀ ਇਹ ਸਾਡੇ ਨਾਲ ਕੀ ਬਣ ਗਿਆ।
ਬਿਲਕੁਲ।
ਬਹੁਤ ਵੱਡਾ ਦੁੱਖ ਹੈ, ਇੱਦੋਂ ਦੁੱਖ ਕੋਈ ਹੋਰ ਨਹੀਂ ਹੁੰਦਾ ਮਾਵਾਂ ਨੂੰ। ਇੰਨੇ ਚਾਵਾਂ ਨਾਲ ਪਾਲੀ ਦਾ, ਲਾਡਾਂ ਨਾਲ, ਤੇ ਮੂਹਰੇ ਚਲੇ ਜਾਣ, ਫਿਰ ਮਾਪੇ ਦੀ ਕੋਈ ਜ਼ਿੰਦਗੀ ਨਹੀਂ।
ਬਿਲਕੁਲ ਜੀ, ਬਿਲਕੁਲ।
ਉਹਨੇ ਸਾਡਾ ਇਹ ਕੰਮ ਕਰਨਾ ਤੇ ਅਸੀਂ ਉਹਦਾ।
ਬਿਲਕੁਲ ਜੀ, ਕਿਉਂਕਿ ਮਾਤਾ ਜੀ, ਕੀ ਇੱਥੋਂ ਮੈਸੇਜ ਆ ਅੱਜ ਦੇ ਨੌਜਵਾਨਾਂ ਨੂੰ ਤੁਹਾਡੇ ਵੱਲੋਂ?
ਮੈਸੇਜ ਇਹੀ ਆ ਵੀ ਉਹਨੂੰ ਸਾਰੀ ਦੁਨੀਆ ਮੰਨੇ ਵੀ ਹਾਂ ਭਈ ਸਾਡੇ ਪਿੰਡ ਦੇ ਨੇ ਬਹਾਦਰੀ ਪਾਈ ਆ। ਬੱਚੇ ਬੱਚੇ ਨੂੰ ਪਤਾ ਲੱਗੇ ਵੀ ਸਾਡੇ ਪਿੰਡ ਦੇ ਨੇ ਇਹ ਕੰਮ ਕੀਤਾ, ਇਹ ਸਕੂਲ 'ਚ ਪੜ੍ਹ ਕੇ ਹੋਏ।
ਅਸੀਂ ਕਹਿੰਦੇ ਵੀ ਇਹ ਸਭ ਦੇ ਪੁੱਤ ਲਾਇਕ ਨਿਕਲਣਾ, ਇਹ ਜਿਹੇ ਕਰ ਕਰ।
ਜਿਹੜੇ ਨਸ਼ੇ ਖਾ ਰਹੇ ਨੇ ਬੱਚੇ ਅੱਜ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਉਹਨਾਂ ਦਾ ਮੈਸੇਜ, ਉਹਨਾਂ ਦੀ ਜ਼ਿੰਦਗੀ ਕੋਈ ਨਹੀਂ, ਨਾ ਮਾਂ ਪਿਓ ਦੀ ਆ ਨਾ ਉਹਨਾਂ ਦੀ ਆ, ਤਾਂ ਬੇਕਾਰ ਬੰਦਾ ਹੋ ਜੰਮ ਪਿਆ।
ਬਿਲਕੁਲ।
ਮਾਪੇ ਦੀ ਵੀ ਸੁਆਹ ਬਣ ਗਈ, ਆਪਦੀ ਵੀ ਸੁਆਹ ਬਣਾ ਲਈ। ਚਲੋ ਇਹ ਕਹੀ ਤਾਂ ਫਿਰ ਜੋ ਦਾਤੇ ਨੇ ਉਹਨਾਂ ਦਾ ਅੱਖਰ ਜਿਵੇਂ ਭਰਿਆ, ਉਹ ਹੋ ਕੇ ਖਾਣ।
ਹਾਂਜੀ।
ਦੇਸ਼ ਲਈ ਕੁਰਬਾਨੀ ਦਿੱਤੀ ਆ, ਕੌਮ ਲਈ ਕੁਰਬਾਨੀ ਦਿੱਤੀ ਆ। ਹੁਣ ਮਰ ਤਾਂ ਵਿੱਚ ਨਸ਼ੇ ਖਾ ਕੇ ਵੀ ਜਾਂਦੇ ਆ, ਉਹਨਾਂ ਦਾ ਕੀ ਫਾਇਦਾ?
ਬਿਲਕੁਲ। ਕਿੰਨਵੀਂ ਬਰਸੀ ਆ ਬਾਈ ਜੀ ਅੱਜ?
25ਵੀਂ ਬਰਸੀ ਆ ਜੀ।
25ਵੀਂ ਬਰਸੀ ਆ ਜੀ ਅੱਜ?
ਹਾਂਜੀ, ਹਾਂਜੀ।
ਤੇ ਹਰ ਸਾਲ ਇਹ ਇੱਥੇ ਘਰੇ ਮਨਾਈ ਜਾਂਦੀ ਹੈ ਜਾਂ ਕਿਤੇ ਹੋਰ? ਘਰੇ ਮਨਾਈ ਜਾਂਦੀ।
ਹਾਂ।
ਅੱਜ ਦੇ ਨੌਜਵਾਨਾਂ ਨੂੰ ਕੀ ਮੈਸੇਜ ਆ ਆਪ ਜੀ ਵੱਲੋਂ?
ਮੈਸੇਜ ਆ ਵੀ ਗਲਤ ਕੰਮ ਛੱਡ ਕੇ ਭਾਈ ਦੇਸ਼ ਸੇਵਾ ਕਰਨ, ਜੇ ਹੋਰ ਨਹੀਂ ਕੋਈ ਕੰਮ, ਇਹ ਤਾਂ ਕਰ ਹੀ ਸਕਦੇ ਨੇ।
ਬਿਲਕੁਲ।
ਪਰ ਇੱਧਰ ਨੂੰ ਘੱਟ ਤੁਰਦੇ ਨੇ। ਗਲਤ ਸੰਗ ਦੇ ਪੈ ਕੇ ਬਸ ਜ਼ਿੰਦਗੀ ਖਰਾਬ ਕਰ ਲੈਂਦੇ, ਮਾਂ ਪਿਓ ਦੁਖੀ ਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਜਗਤਾਰ ਘੜਾਣੀ, ਤੁਸੀਂ ਦੇਖ ਰਹੇ ਹੋ TRC Ghudani. ਜੋ ਅੱਜ ਘੜਾਣੀ ਪਿੰਡ ਵਿਖੇ ਸ਼ਹੀਦ ਸੁਖਚੈਨਦੀਪ, ਜਿਨ੍ਹਾਂ ਦੀ ਅੱਜ 25ਵੀਂ ਬਰਸੀ ਮਨਾਈ ਗਈ ਆ, ਜਿਹੜੇ ਕਾਰਗਿਲ ਦੀ ਜੰਗ 'ਚ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਕੋਲ ਪਹੁੰਚਿਆ, ਉਹਨਾਂ ਦੀ ਮਾਤਾ ਤੋਂ ਵੀ ਪੁੱਛਿਆ ਤੇ ਉਹਨਾਂ ਦੇ ਫਾਦਰ ਸਾਹਿਬ ਤੋਂ ਵੀ ਪੁੱਛਿਆ। ਅੱਜ ਗਮਗੀਨ ਅੱਖਾਂ ਨਾਲ ਉਹਨਾਂ ਨੇ 25ਵੀਂ ਬਰਸੀ ਤੇ ਸਾਡੇ ਨਾਲ ਗੱਲਬਾਤ ਕਰਦੇ ਦੱਸਿਆ ਵੀ ਦੇਸ਼ ਕੌਮ ਦੀ ਖਾਤਰ ਉਹਨਾਂ ਦਾ ਪੁੱਤਰ ਕਿੱਦਾਂ ਸ਼ਹੀਦ ਹੋਇਆ, ਕਿੰਨਾ ਜਜ਼ਬਾ ਸੀ ਉਹਨਾਂ ਦੇ ਬੱਚੇ 'ਚ। ਧੰਨ ਜਿਗਰਾ ਉਹਨਾਂ ਦਾ ਮਾਵਾਂ ਦਾ, ਜਿਨ੍ਹਾਂ ਨੇ ਜਵਾਨ ਪੁੱਤਰਾਂ ਨੂੰ ਤੋਰਿਆ ਦੇਸ਼ ਦੀ ਖਾਤਰ। ਸਲਾਮ ਕਰਦਾ ਸਾਡਾ ਚੈਨਲ ਉਹੋ ਜਿਹੀਆਂ ਮਾਵਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ। TRC Ghudani, ਮੈਂ ਜਗਤਾਰ ਘੜਾਣੀ ਵੱਲੋਂ ਕੋਟੀ ਕੋਟੀ ਪ੍ਰਣਾਮ ਕਰਦਾ, ਉਹ ਸ਼ਹੀਦਾਂ ਨੂੰ ਨਮਨ ਕਰਦਾ। ਅੱਜ ਉਹਨਾਂ ਸ਼ਹੀਦ ਦੀ ਯਾਦ ਵਿੱਚ ਬੂਟੇ ਲਾਏ ਗਏ ਨੇ, ਤਕਰੀਬਨ 200 ਬੂਟਾ, ਜਿਹੜਾ ਘੜਾਣੀ ਦੀ ਟੀਮ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਵੱਲੋਂ, ਨੌਜਵਾਨਾਂ ਵੱਲੋਂ, ਸਾਰਿਆਂ ਵੱਲੋਂ 200 ਦੇ ਕਰੀਬ ਅੱਜ ਹਰਿਆਲੀ ਦਾ ਬੂਟਾ ਲਾ ਕੇ ਇਹ ਵੱਖਰਾ ਸੰਦੇਸ਼ ਦਿੱਤਾ ਦੀ ਜਿਹੜੀ ਸ਼ਹੀਦੀ ਨੂੰ ਸਮਰਪਿਤ, ਉਹਨਾਂ ਨੂੰ ਸ਼ਹੀਦ ਨੂੰ ਸਮਰਪਿਤ ਜਿਹੜਾ ਵੱਖਰਾ ਮੈਸੇਜ ਦਿੱਤਾ ਹਰਿਆਲੀ ਦਾ, ਬਹੁਤ ਵੱਡੀ ਉਪਰਾਲਾ ਕੀਤਾ ਗਿਆ ਭਾਈ ਗੁਰਪ੍ਰੀਤ ਸਿੰਘ ਵੱਲੋਂ। ਧੰਨਵਾਦ ਕਰਦੇ ਹਾਂ ਜੀ ਗੁਰਪ੍ਰੀਤ ਸਿੰਘ ਦਾ, ਜਿਹੜਾ ਸ਼ਹੀਦ ਭਾਈ ਸੁਖਚੈਨਦੀਪ ਦੀ ਯਾਦ ਨੂੰ ਸਮਰਪਿਤ ਜਿਹੜਾ ਉਹਨਾਂ ਨੇ ਬੂਟਿਆਂ ਦਾ ਵੱਡਾ ਮਜਾਵੜਾ ਲਾ ਕੇ ਉਹਨਾਂ ਦੀ ਯਾਦ 'ਚ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।